ਲੁਧਿਆਣਾ ਤੇ ਪੰਜਾਬ ਨਿਵਾਸੀ ਵੀਰਾਂ ਨੂੰ ਨਾ ਇੱਕ ਸੰਵੇਦਨਸ਼ੀਲ ਮੁੱਦੇ ਤੇ ਜੋ ਮੈਂ ਇਲੈਕਸ਼ਨ ਦੇ ਦੌਰਾਨ ਹਰ ਸਟੇਜ ਤੇ ਠਹਾਉਂਦਾ ਰਿਹਾ ਇਹ ਪੰਜਾਬ ਦੇ ਹੁਣ ਹਾਲਾਤ ਐਸੇ ਨੇ ਵੀ ਤੁਸੀਂ ਸਵੇਰੇ ਮਾਰਨਿੰਗ ਟਾਈਮ ਤੇ ਸੈਰ ਕਰਨ ਵੀ ਨਹੀਂ ਜਾ ਸਕਦੇ ਬਹੁਤ ਲੋਕਾਂ ਨੂੰ ਸਮਝਾਇਆ ਕਿਸੇ ਨੇ ਮੇਰੀ ਉਤੋਂ ਗੱਲ ਨਹੀਂ ਸੁਣੀ ਔਰ ਬਹੁਤ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਲਗਾਤਾਰ ਹਰ ਰੋਜ਼ ਸਵੇਰੇ ਅੱਜ ਦੀ ਮੈਂ ਤੁਹਾਨੂੰ ਇੱਕ ਪ੍ਰਤੱਖ ਤੌਰ ਤੇ ਸਬੂਤ ਦੇ ਨਾਲ ਦਿਖਾਉਣ ਲੱਗਾ ਹਾਂ ਅਸਦਾਰ ਕੁਲਦੀਪ ਸਿੰਘ ਜੀ ਕਾਲੜਾ ਸਾਡੇ ਜੋ ਗੁਰਦੁਆਰਾ ਸਾਹਿਬ ਇਲਾਜਪਤ ਨਗਰ ਦੇ ਪ੍ਰਧਾਨ ਵੀ ਨੇ ਅੱਜ ਸਵੇਰੇ 5 ਵਜੇ 5 ਵਜੇ ਚ 5 ਮਿੰਟ ਰਹਿੰਦੇ ਸੈਰ ਕਰਨ ਨਿਕਲੇ ਔਰ ਇਹ ਲਗਭਗ ਉਹ ਜਿੱਥੇ ਢਾਬਾ ਸੋਹਣ ਦਾ ਉੱਥੇ ਗਏ ਤੇ ਇਹਨਾਂ ਦੇ ਉੱਤੇ ਤਿੰਨ ਬੰਦਿਆਂ ਨੇ ਅਟੈਕ ਕਰ ਦਿੱਤਾ ਇੱਕ ਮੋਟਰਸਾਈਕਲ ਤੇ ਤਿੰਨ ਜਾਣੇ ਦੋਹਾਂ ਦੇ ਕੋਲੇ ਦਾਤਰ ਸੀ ਔਰ ਉਹਨਾਂ ਨੇ ਇੰਨਾ ਇਹਨਾਂ ਨੂੰ ਕੁੱਟਿਆ ਇਹਨਾਂ ਮਾਰਿਆ ਇਹਨਾਂ ਨੇ ਵਾਰ-ਵਾਰ ਕਿਹਾ ਵੀ ਮੇਰੇ ਕੋਲ ਕੁਝ ਨਹੀਂ ਉਹ ਕਹਿੰਦੇ ਕੱਟ ਦੇ ਜੋ ਕੁਛ ਹੈ ਤੇ ਇਹਨਾਂ ਨੇ ਵਾਰ-ਵਾਰ ਕਿਹਾ ਵੀ ਮੇਰੇ ਕੋਲ ਕੁਝ ਨਹੀਂ ਤੇ ਇਹਨਾਂ ਨੂੰ ਉਹਨਾਂ ਨੇ ਦਾਤਰਾ ਨਾਲ ਦੋ ਜਗ੍ਹਾ ਤੋਂ ਬਾਹਾਂ ਤੋੜ ਦਿੱਤੀ ਤੇ ਕਾਫੀ ਸੱਟਾਂ ਮਾਰੀਆਂ ਆਹ ਹਾਲਾਤ ਨੇ ਅੱਜ ਪੰਜਾਬ ਦੇ ਵੀ ਅਸੀਂ ਸ਼ਹਿਰ ਕਰਨ ਨਹੀਂ ਜਾ ਸਕਦੇ ਅਸੀਂ ਆਪਣੇ ਕਿਸੇ ਜ਼ਰੂਰੀ ਕੰਮ ਨਹੀਂ ਜਾ ਸਕਦੇ ਅਸੀਂ ਲੇਟ ਰਾਤ ਨੂੰ ਘਰ ਆਉਣਾ ਹੋਵੇ ਸਾਨੂੰ ਮੁਸ਼ਕਿਲ ਆ ਸਾਡਾ ਪੰਜਾਬ ਬਹੁਤ ਡਿਸਟਰਬ ਰਿਹਾ ਪਰੇ ਇਸ ਤਰ੍ਹਾਂ ਦੇ ਹਾਲਾਤ ਕਦੇ ਨਹੀਂ ਦੇਖੇ ਕਦੇ ਨਹੀਂ ਸੁਨੇ ਅੱਜ ਦੇ ਰੈਗੂਲੇਸ਼ਨ ਵਾਲੇ ਸੀ ਜਿਹੜੇ ਵੱਟੀਆਂ ਗੱਲਾਂ ਕਰਦੇ ਸੀ ਜਿਨ੍ਹਾਂ ਤੇ ਲੋਕਾਂ ਨੇ ਯਕੀਨ ਵੀ ਬਹੁਤ ਕੀਤਾ ਕਿ ਸਭ ਤੋਂ ਵੱਡੇ ਪੰਜਾਬ ਦੁੱਖੀ ਸਾਥ ਹੋਗੇ ਅ ਰੋਜ਼ ਆਪਾਂ ਅਖਬਾਰਾਂ 'ਚ ਪੜ੍ਹਦੇ ਆਂ ਪੂਰੇ ਭਾਰਤ ਵਿੱਚ ਇਸ਼ਤਿਹਾਰ ਦਿੱਤੇ ਜਾ ਰਹੇ ਨੇ ਵੀ ਅਸੀਂ 40000 ਨੌਕਰੀਆਂ ਦੇਤੀਆਂ ਅਸੀਂ 50000 ਨੌਕਰੀਆਂ ਦੇਤੀਆਂ ਤੇ ਅੱਜ ਹਾਲਾਤ ਕੀ ਆ ਕਿੰਨੇ ਕਿ ਪੁਲਿਸ ਭਰਤੀ ਕਰਨੀ ਕਿੰਨਾ ਲੁਧਿਆਣਾ 30 ਲੱਖ 40 ਲੱਖ ਦੀ ਆਬਾਦੀ ਵਾਲਾ ਲੁਧਿਆਣਾ ਅੱਜ ਥਾਣਿਆਂ ਦੇ ਵਿੱਚ ਨਫਰੀ ਹੈ ਨਹੀਂ ਪੁਲਿਸ ਦਾ ਕੀ ਕਸੂਰ ਕੱਢੀਏ ਜਦ ਬੰਦੇ ਹੀ ਹੈ ਨਹੀਂ ਇਹਨਾਂ ਕੋਲੇ ਪੂਰੀ ਫੋਰਸ ਹੀ ਹੈ ਨਹੀਂ ਕਿ ਮੁਲਾਜ਼ਮ ਹੈ ਨਹੀਂ ਅਫਸਰਾਂ ਨਾਲ ਪੂਰਾ ਪੰਜਾਬ ਭਰਿਆ ਪਿਆ ਤੇ ਜਿਨ੍ਹਾਂ ਨੇ ਕੰਮ ਕਰਨਾ ਗਲੀਆਂ 'ਚ ਮਹੱਲਿਆਂ 'ਚ ਥਾਣਿਆਂ 'ਚ ਉਹ ਹੈ ਹੀ ਨਹੀਂਗੇ ਉਹ ਕਿੱਥੇ ਕਿੱਥੇ ਜਾਣ ਉਹਨਾਂ ਦੇ ਕਿੰਨੀਆਂ ਡਿਊਟੀਆਂ ਨੇ ਸੁਰਸਕਰ ਕੇ ਅੱਜ ਆਮ ਬੰਦੇ ਦੀ ਜਾਨ ਤੇ ਮਾਲ ਦੀ ਕੋਈ ਨਹੀਂ ਰਾਖੀ ਦੀ 30 ਲੱਖ ਲੋਕਾਂ ਮਗਰ ਮੇਰੇ ਖਿਆਲ 2000 ਜਾਂ 3000 ਪੁਲਿਸ ਨੂੰ ਲਾਜਮ ਹੋਣਗੇ ਲੁਧਿਆਣੇ ਦੀ ਬਸ ਕਿੱਥੇ 30 ਲੱਖ ਲੋਕਾਂ ਦੀ ਰਾਖੀ ਕਰ ਲੜਗੇ ਸੋ ਇਸ ਕਰਕੇ ਅੱਜ ਪੰਜਾਬ ਬਹੁਤ ਗੰਭੀਰ ਸਮੱਸਿਆ ਦੇ ਵਿੱਚ ਹੋ ਜਾਇਆ ਹੈ ਬਹੁਤ ਤਰ੍ਹਾਂ ਦੇ ਨਾਲ ਚੁਣੌਤੀਆਂ ਨੇ ਪੰਜਾਬ ਨੂੰ ਅੰਦਰੋਂ ਵੀ ਤੇ ਬਾਹਰੋਂ ਵੀ ਅੱਜ ਹਾਲਾਤ ਇੰਨੇ ਅਨਸਖਾਮੇ ਹੋਏ ਪਏ ਨੇ ਕਾਰੋਬਾਰ ਤਬਾਹ ਹੋ ਗਏ ਸਰਕਾਰ ਦੀਆਂ ਨੀਤੀਆਂ ਕਰਕੇ ਕਿਸਾਨਾਂ ਦੇ ਮੋਰਚਾ ਕਰਕੇ ਬਹੁਤ ਤਰ੍ਹਾਂ ਦੇ ਨਾਲ ਪੰਜਾਬ ਨੂੰ ਪੀੜਿਆ ਗਿਆ ਤੇ ਰੈਗੂਲੇਸ਼ਨ ਵਾਲੀ ਸਰਕਾਰ ਜਿਹਦੇ ਕਰਕੇ ਅੱਜ ਰੋਜ਼ ਬਹੁਤ ਲੋਕ ਤਾਂ ਜਾਂਦੇ ਹੀ ਨਹੀਂ ਬਚਾਰੇ ਕੰਪਲੇਨ ਲਿਖਾਉਣ ਸਵੇਰੇ ਜਿਹੜੇ ਜਾਂਦੇ ਨੇ ਸਬਜ਼ੀ ਖਰੀਦਣ ਫਰੂਟ ਖਰੀਦਣ ਜਿਹੜੇ ਰੇੜੀ ਵਾਲੇ ਫੜੀ ਵਾਲੇ ਉਹ ਲੁੱਟ ਜਾਂਦੇ ਨੇ ਸੋ ਆਹ ਹਾਲਾਤ ਮੈਂ ਬਹੁਤ ਚਿਰ ਤੋਂ ਰੋਲਾ ਪਾਉਂਦਾ ਆ ਰਿਹਾ ਭਾਈ ਪੰਜਾਬ ਇਹਨਾਂ ਦੇ ਹੱਥ ਵਿੱਚ ਸੁਰੱਖਿਆ ਤੇ ਨਹੀਂ ਪੰਜਾਬ ਨੂੰ ਇਹ ਬਰਬਾਦ ਕਰ ਦੇਣਗੇ ਅਣਜਾਣ ਲੋਕ ਨੇ ਇਹਨਾਂ ਨੂੰ ਪਤਾ ਕੋਈ ਨਹੀਂ ਦਿੱਲੀ ਵਾਲੇ ਇਹਨਾਂ ਨੂੰ ਕੰਟਰੋਲ ਕਰ ਰਹੇ ਨੇ ਦਿੱਲੀ ਵਾਲੇ ਮਨਮਰਜ਼ੀਆਂ ਕਰ ਰਹੇ ਨੇ ਇਹਨਾਂ ਦੇ ਵਸ ਵਿੱਚ ਨਹੀਂ ਇਹਨਾਂ ਦੀ ਸੁਣੀ ਨਹੀਂ ਜਾਂਦੀ ਅੱਜ ਇਸ ਕਰਕੇ ਤੁਸੀਂ ਮੈਂ ਸਾਰਿਆਂ ਨੂੰ ਮੈਂ ਜਿਹੜਾ ਮੇਰਾ ਮਕਸਦ ਹੈ ਅੱਜ ਦੱਸਣ ਦਾ ਉਹ ਇਹ ਆ ਵੀ ਭਾਈ ਸਵੇਰੇ ਸੈਰ ਕਰਨ ਨਾ ਜਾਇਓ ਸਵੇਰੇ ਸੈਰ ਕਰਨ ਨਾ ਜਾਇਆ ਕਰੋ ਲੁੱਟੇ ਜਾਓਗੇ ਪੁੱਟੇ ਜਾਓਗੇ ਜ਼ਰੂਰੀ ਕੰਮ ਵੀ ਦਿਨ ਚੜੇ ਜਾਇਆ ਕਰੋ ਲੇਰੇ ਹੋਏ ਨਾ ਘਰਾਂ ਨੂੰ ਆਇਆ ਕਰੋ ਜੇ ਕਿਤੇ ਤੁਹਾਨੂੰ ਰਾਤ ਨੂੰ ਨੇਰਾ ਹੋ ਜਵੇ ਸਟੇ ਬਾਹਰ ਕਰ ਲਿਓ ਨਹੀਂ ਤਾਂ ਤੁਹਾਨੂੰ ਪਤਾ ਨਹੀਂ ਕਿੱਥੇ ਕਿਸ ਨੇ ਲੋਟ ਲੈਣਾ ਕਿਸ ਨੇ ਤੁਹਾਡੇ ਸੱਟਾਂ ਮਾਰ ਦੇਣੀਆਂ ਕਿਸ ਨੇ ਤੁਹਾਨੂੰ ਤੁਹਾਡੀ ਜ਼ਿੰਦਗੀ ਖਤਮ ਕਰ ਦੇਣੀ ਸੋ ਆ ਹਾਲਾਤ ਨੇ ਵੀਰੋ ਪੰਜਾਬ ਦੇ ਪਿੰਗੇ ਬੁਰੀ ਪੰਜਾਬ ਦਾ ਬਹੁਤ ਆ ਦੇਖੋ ਕਿੰਨਾ ਐਕਸਰੇ ਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ ਕਿਵੇਂ ਕਿੰਨੀ ਬੁਰੀ ਤਰ੍ਹਾਂ ਉਹਦੇ ਨਾਲ ਕੁੱਟਮਾਰ ਕੀਤੀ ਇੱਕ شریف ਧਰਮੀ ਕਰਮੀ ਬੰਦਾ ਕਦੇ ਕਿਸੇ ਨਾਲ ਵੱਧ ਨਹੀਂ ਕਿਸੇ ਨਾਲ ਘਟ ਨਹੀਂ ਸੋ ਜੇ ਐਸੇ ਬੰਦਿਆਂ ਨਾਲ ਵਿਚਾਰਿਆਂ ਨਾਲ ਇਦਾਂ ਹੋਊਗੀ ਤੇ ਆਮ ਤੇ ਜਿਹੜੇ ਹੋਰ ਵਿਚਾਰੇ ਬੰਦੇ ਨੇ ਜਿਹੜੇ ਉਹ ਕੀ ਕਰਨਗੇ ਕਿੱਥੇ ਕੋਈ ਕੰਮ ਕਰੂਗਾ ਕਿੱਥੇ ਕੋਈ ਜਾਊਗਾ ਆਊਗਾ ਆ ਹਾਲਾਤ ਪੰਜਾਬ ਦੇ ਇਹਨਾਂ ਨੇ ਬਣਾਤੇ ਨੇ ਸੁ ਤੁਹਾਨੂੰ ਮੈਂ ਬੇਨਤੀ ਕਰਦਾ ਵੀ ਭਾਈ ਦਿਨ ਚੜੇ ਸੈਰ ਕਰਨ ਜਾਇਓ ਇਹ ਸਰਕਾਰ ਜਿਹੜੀ ਰੈਗੂਲੇਸ਼ਨ ਵਾਲੀ ਜਿਹਦੇ ਬੜਾ ਮਾਣ ਕੀਤਾ ਸੀ ਬੜੇ ਸਤਕਾਰ ਨਾਲ ਬੜੇ ਹੁਬਕੇ ਲਿਆਂਦੀ ਸੀ ਆਪਾਂ ਉਹਦੇ ਉਹਨੇ ਆ ਹਾਲਾਤ ਬਣਾਤੇ ਨੇ ਇੰਨੇ ਤੁਹਾਨੂੰ ਮੈਂ ਦਿਖਾਉਣਾ ਸੀ ਇਹੀ ਤੁਹਾਨੂੰ ਦੱਸਣਾ ਸੀ ਫੈਸਲਾ ਤੁਹਾਡੇ ਹੱਥ ਵਿੱਚ ਹੈ